ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਖੜਾ ਦਰਿਆ ਸਤਲੁਜ ਕੋਲ ਦੁਬਾਰਾ ਫਿਰ ਇੱਕ ਵਾਰ। ਬਿਲਕੁਲ ਜਿਹੜਾ ਦਰਿਆ ਉਤਰ ਗਿਆ ਸੀ, ਉਸ ਤੋਂ ਦੋ ਤਿੰਨ ਦਿਨ ਪਹਿਲਾਂ ਬਹੁਤ ਚੜਿਆ ਸੀਗਾ, ਉਸ ਤੋਂ ਬਾਅਦ ਉਤਰ ਗਿਆ ਸੀਗਾ। ਬਿਲਕੁਲ ਜਿਹੜਾ ਕਿ ਖਾਲੀ ਦਰਿਆ ਹੋ ਗਿਆ ਸੀਗਾ, ਬਿਲਕੁਲ ਨਾ ਦੇ ਬਰਾਬਰ ਹੀ ਪਾਣੀ ਰਹਿ ਗਿਆ ਸੀਗਾ, ਬਿਲਕੁਲ ਸੁੱਕ ਚੁੱਕਿਆ ਸੀਗਾ। ਜਿਹੜਾ ਤੁਸੀਂ ਹੁਣ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਪਾਣੀ ਦਾ ਲੈਵਲ ਹੈ ਜਿਹੜਾ ਬਿਲਕੁਲ ਵੱਧ ਚੁੱਕਿਆ ਹੈ ਔਰ ਘੰਟੇ ਦੇ ਹਿਸਾਬ ਨਾਲ ਪਾਣੀ ਜਿਹੜਾ ਚੜ ਰਿਹਾ। ਜਿਹੜਾ ਸਤਲੁਜ ਦਰਿਆ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ ਇਹਦੇ 'ਚ ਫਿਰ ਦੁਬਾਰਾ ਆ ਰਿਹਾ ਹੈ। ਔਰ ਚਿੰਤਾ ਦੀ ਇਹ ਗੱਲ ਹੈ ਕਿ ਜ਼ਿਆਦਾ ਪਾਣੀ ਆਉਣ ਕਰਕੇ ਫਸਲਾਂ ਦਾ ਨੁਕਸਾਨ ਹੋ ਸਕਦਾ, ਕਿਉਂਕਿ ਕਿਸਾਨਾਂ ਨੇ ਬਹੁਤ ਜ਼ਿਆਦਾ ਜਿਹੜਾ ਖਰਚਾ ਕੀਤਾ ਹੋਇਆ ਆਪਣੇ ਝੋਨੇ ਦੀ ਫਸਲਾਂ ਤੇ, ਔਰ ਕਿਸਾਨਾਂ ਕੋਲ ਇੱਕ ਇਹੀ ਉਮੀਦ ਹੁੰਦੀ ਹੈ ਕਿ ਚਾਰ ਪੈਸੇ ਆਉਣਗੇ ਝੋਨੇ ਦੀ ਫਸਲ ਚੋਂ। ਪਰ ਜਿਹੜਾ ਦਰਿਆ ਹੈ, ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ, ਦੁਬਾਰਾ ਤੋਂ ਫਿਰ ਇਹ 'ਚ ਇੱਕ ਵਾਰ ਚੜ੍ਹ ਗਿਆ। ਬੰਨ ਬੁੰਨ ਮਜ਼ਬੂਤ ਸ਼ਾਇਦ ਕਰਨੇ ਪੈਣ, ਕਿਉਂਕਿ ਪਾਣੀ ਦਾ ਲਗਾਤਾਰ ਜਿਹੜਾ ਵਧਣਾ ਨੁਕਸਾਨ ਫਸਲਾਂ ਨੂੰ ਕਰ ਸਕਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿੰਨਾ ਪਾਣੀ ਦਾ ਲੈਵਲ ਦੁਬਾਰਾ ਫਿਰ ਵੱਧ ਗਿਆ।
ਸਮੇਂ ਤੇ ਲੋਕੇਸ਼ਨ ਤੇ ਮੈਂ ਖੜਾ, ਗਿੱਦੜ ਪਿੰਡੀ ਵਾਲਾ ਪੁਲ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਰੇਲਵੇ ਵਾਲਾ ਪੁਲ ਜਿਹੜਾ ਹੈ ਕਿ ਪਾਣੀ ਕਾਫੀ ਜ਼ਿਆਦਾ ਚੜ ਰਿਹਾ ਹੈ। ਸਤਲੁਜ ਦਰਿਆ ਪਹਿਲਾਂ ਬਿਲਕੁਲ ਜਿਹੜਾ ਉਤਰ ਗਿਆ ਸੀ, ਹੁਣ ਦੁਬਾਰਾ ਫੇਰ ਜਿਹੜਾ ਚੜ੍ਹਨਾ ਸ਼ੁਰੂ ਹੋ ਗਿਆ। ਕਿਸਾਨਾਂ ਲਈ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਜ਼ਰੂਰ ਵੱਜ ਗਈ ਹੈ, ਕਿਉਂਕਿ ਇਹ ਜਿਹੜੀਆਂ ਆਸ-ਪਾਸ ਜਿਹੜੀਆਂ ਫਸਲਾਂ ਹੁੰਦੀਆਂ ਨੇ ਦਰਿਆ ਦੇ, ਉਹ ਜ਼ਿਆਦਾਤਰ ਨੁਕਸਾਨੀਆਂ ਜਾਂਦੀਆਂ ਨੇ ਜਦ ਪਾਣੀ ਵਾਰ-ਵਾਰ ਉਸ ਫਸਲ 'ਚ ਵੜਦਾ ਹੈ। ਤਾਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਪਾਣੀ ਦਾ ਵਾਰ-ਵਾਰ ਜਿਹੜਾ ਚੜ੍ਹਨਾ ਇਹ ਕਿਸਾਨਾਂ ਲਈ ਬਹੁਤ ਹੀ ਖਤਰੇ ਦੀ ਘੰਟੀ ਹੈ, ਕਿਉਂਕਿ ਕਿਸਾਨਾਂ ਨੇ ਕਾਫੀ ਮਿਹਨਤ ਕਰਕੇ ਜਿਹੜਾ ਝੋਨੇ ਦੀ ਫਸਲ ਨੂੰ ਤਿਆਰ ਕੀਤਾ ਹੁੰਦਾ। ਜਦ ਜਦ ਕਿ ਬਿਆਸ ਦਰਿਆ ਵਿੱਚ ਵੀ ਉਣੰਜਾ ਹਜ਼ਾਰ ਕਿਊਸਕ ਪਾਣੀ ਜਿਹੜਾ ਛੱਡਿਆ ਹੋਇਆ, ਉਹ ਵੀ ਫੁੱਲ ਦਰਿਆ ਹੋ ਚੁੱਕਿਆ ਹੈ।
ਉਮੀਦ ਕਰਦਾ ਵੀਡੀਓ ਬਹੁਤ ਹੀ ਪਸੰਦ ਆਇਆ ਹੋਵੇ। ਜੇਕਰ ਪਸੰਦ ਆਇਆ ਹੋ ਤਾਂ ਵੀਡੀਓ ਨੂੰ ਲਾਈਕ, ਦੋਸਤੋਂ ਦੇ ਨਾਲ ਸ਼ੇਅਰ ਕਰੋ। ਪੇਜ ਤੇ ਨਏ ਹੋ ਤਾਂ ਪੇਜ ਨੂੰ ਫੋਲੋ ਕਰ ਲਓ। ਮਿਲਦੇ ਹਾਂ ਨੈਕਸਟ ਵੀਡੀਓ, ਤਬ ਤੱਕ ਕੇ ਲਈ ਜੈ ਹਿੰਦ।